ਪ੍ਰੋਗਰਾਮ ਖਾਸ ਮੁਲਾਕਾਤ ਦੇ ਵਿੱਚ ਸਮੂਹ ਸਾਧ ਸੰਗਤ ਜੀਓ, ਆਪ ਜੀ ਦਾ ਨਿੱਘਾ ਸਵਾਗਤ। ਮੈਂ ਹਾਂ ਤੁਹਾਡਾ ਦਾਸਰਾ ਗੁਰਵੇਲ ਸਿੰਘ ਤੇ ਅੱਜ ਅਸੀਂ ਖਾਸ ਮੁਲਾਕਾਤ ਕਰਨ ਦੇ ਵਾਸਤੇ ਪਹੁੰਚੇ ਹੋਏ ਹਾਂ Gurdwara Sikh Association Brantford Canada ਵਿਖੇ ਤੇ ਇਸ ਗੁਰੂ ਘਰ ਦੇ ਹੈੱਡ ਗ੍ਰੰਥੀ ਸਾਹਿਬ ਭਾਈ ਰਾਜ ਸਿੰਘ ਜੀ ਗੰਗਾਨਗਰ ਵਾਲੇ ਔਰ ਇੱਥੋਂ ਦੇ ਜਿਹੜੇ ਰਾਗੀ ਸਿੰਘ ਨੇ ਭਾਈ ਸਾਧਾ ਸਿੰਘ ਜੀ ਬਹਿਰ ਸਾਹਿਬ ਵਾਲੇ ਅਤੇ ਨਾਲ ਹੀ ਸਾਡੇ ਵੀਰ ਕਮਲਜੀਤ ਸਿੰਘ ਜੀ ਤੇ ਵੀਰ ਰਘਬੀਰ ਸਿੰਘ ਜੀ, ਉਹ ਸਾਡੇ ਨਾਲ ਨੇ। ਅੱਜ ਇਹਨਾਂ ਵੀਰਾਂ ਦੇ ਨਾਲ ਅਸੀਂ ਕਰਨੀ ਹੈ ਗੁਰਮਤਿ ਵਿਚਾਰਾਂ ਦੀ ਸਾਂਝ, ਜਾਣਨਾ ਇਹਨਾਂ ਦੇ ਜੀਵਨ ਬਾਰੇ ਤੇ ਇਹਨਾਂ ਦੀਆਂ ਇੱਥੇ ਹੋ ਰਹੀਆਂ ਸੇਵਾਵਾਂ ਦੇ ਬਾਰੇ। ਆਓ ਸਭ ਤੋਂ ਪਹਿਲਾਂ ਸਾਰੇ ਵੀਰਾਂ ਦਾ ਕਰਦੇ ਹਾਂ welcome, ਸਵਾਗਤ ਤੇ ਫਤਿਹ ਦੀ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਸਾਧ ਸੰਗਤ ਜੀ ਆਪ ਜੀ ਨੂੰ ਥੋੜ੍ਹਾ ਜਾਣੂ ਕਰਵਾ ਦੇਵਾਂ ਕਿ ਮੇਰੇ ਬਿਲਕੁਲ ਨਾਲ ਬੈਠੇ ਹੋਏ ਨੇ ਭਾਈ ਸਾਧ ਸਿੰਘ ਜੀ, ਜਿਹੜੇ ਬਹਿਰ ਸਾਹਿਬ ਤੋਂ ਹੈ, ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਯਾਦ ਵਿੱਚ ਬਣਿਆ ਹੋਇਆ ਗੁਰਦੁਆਰਾ ਸਾਹਿਬ ਹੈ ਹਰਿਆਣੇ ਦੇ ਵਿੱਚ। ਇਸ ਦੇ ਨਾਲ ਹੀ ਪੰਜਾਬ ਦੇ ਵਿੱਚ ਬਹਿਰ ਸਾਹਿਬ।
ਹਰਿਆਣਾ ਬਾਰਡਰ।
ਤੇ ਨਾਲ ਨੇ ਮੇਰੇ ਇਧਰ ਬੈਠੇ ਵੀਰ ਭਾਈ ਰਾਜ ਸਿੰਘ ਜੀ, ਜਿਹੜੇ ਕਿ ਹੈੱਡ ਗ੍ਰੰਥੀ ਸਾਹਿਬ ਦੀ ਸੇਵਾ ਨਿਭਾ ਰਹੇ ਨੇ Gurdwara Sikh Association Brantford Canada 'ਚ। ਤੇ ਵੀਰ ਜੀ ਹੋਰੀਂ ਗੰਗਾ ਨਗਰ ਕੋਨੀ, ਜੋ ਕਿ ਗੁਰੂ ਕੇ ਪਿਆਰਿਆਂ, ਕੀਰਤਨੀਆਂ, ਕਥਾਵਾਚਕਾਂ, ਰਾਗੀ ਸਿੰਘਾਂ ਦਾ ਅਸੀਂ ਕਹਿ ਲਈਏ ਕਿ ਗੜ੍ਹ ਹੈ, ਉਸ ਜਗ੍ਹਾ ਤੋਂ ਨੇ। ਔਰ ਨਾਲ ਹੀ ਸਾਡੇ ਆ ਵੀਰ ਕਮਲਜੀਤ ਸਿੰਘ ਜੀ ਤੇ ਵੀਰ ਰਘਬੀਰ ਸਿੰਘ ਜੀ। ਤੇ ਭਾਈ ਸਾਧਾ ਸਿੰਘ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਲਈ ਆਉਣਾ ਹੈ, ਕਿਉਂਕਿ ਤੁਸੀਂ ਗੁਰਮਤਿ ਦੇ ਵਿੱਚ ਕਿਸ ਤਰ੍ਹਾਂ ਆਏ, ਕਿਸ ਜਗ੍ਹਾ ਤੇ ਆਪ ਜੀ ਦਾ ਜਨਮ ਹੋਇਆ, ਔਰ ਉਸ ਤੋਂ ਬਾਅਦ ਅਸੀਂ ਸੇਵਾਵਾਂ ਦੀ ਗੱਲ ਕਰਾਂਗੇ ਜੀ।
ਮੇਰਾ ਜਨਮ 12 ਜਨਵਰੀ 1984 ਨੂੰ ਨਗਰ ਪਟਿਆਲੇ ਜ਼ਿਲ੍ਹੇ ਦਾ ਪਿੰਡ ਅਰਨੋ ਔਰ ਤਹਿਸੀਲ ਪਾਤੜਾਂ ਦੇ ਵਿੱਚ, ਜੋ ਕਿ ਉਸ ਨਗਰ ਦੇ ਵਿੱਚ ਐਸੀ ਬਖਸ਼ਿਸ਼, ਗੁਰਦੁਆਰਾ ਬਹਿਰ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਦਾ ਨਗਰ ਹੈ, ਪਾਤਸ਼ਾਹੀ ਨੌਵੀਂ।
ਜੀ। ਜੀ। ਜੀ।
ਪਟਿਆਲੇ ਜ਼ਿਲ੍ਹੇ ਦਾ ਅਖੀਰਲਾ ਪਿੰਡ ਹੈ, ਹਰਿਆਣੇ ਦੇ ਬਾਰਡਰ ਤੇ ਅਰਨੋ ਪਿੰਡ, ਉਸ ਸਥਾਨ ਤੇ। ਔਰ ਸਾਡੇ ਬਜ਼ੁਰਗ, ਸਾਡੇ ਦਾਦਾ ਪੜਦਾਦੇ ਪੁਰਾਤਨ ਉੱਥੋਂ ਪਾਕਿਸਤਾਨ, ਜ਼ਿਲ੍ਹਾ ਸ਼ੇਖੂਪੁਰ, ਪਿੰਡ ਹੰਬੋ ਔਰ ਤਹਿਸੀਲ ਚੂਹੜਕਾਣਾ।
ਜੀ।
ਇਸ ਤੋਂ ਬਾਅਦ ਜਦੋਂ ਪਾਰਟੀਸ਼ਨ 1947 ਤੋਂ ਬਾਅਦ ਜਲੰਧਰ ਬੇਗੋਵਾਲ ਆ ਗਏ, ਬੇਗੋਵਾਲ ਤੋਂ ਬਾਅਦ ਪਟਿਆਲਾ ਸੈਬਦੀਪੁਰ ਔਰ ਫਿਰ ਹਰਿਆਣਾ ਦੇ ਬਾਰਡਰ ਤੇ ਸਾਡੇ ਬਜ਼ੁਰਗ ਚਲੇ ਗਏ ਅਰਨੋ ਪਿੰਡ। ਉਸ ਜਗ੍ਹਾ ਤੇ ਮੇਰਾ ਜਨਮ ਹੋਇਆ।
ਅੱਛਾ, ਇਹ ਚੂਹੜਕਾਣਾ ਉਹੀ ਜਿੱਥੇ ਗੁਰੂ ਨਾਨਕ ਦੇਵ ਜੀ ਸੱਚਾ ਸੌਦਾ ਕਰਨ ਗਏ ਸੀਗੇ, ਉਹੀ ਪਿੰਡ ਹੈ ਤੁਹਾਡਾ।
ਹਾਂਜੀ।
ਬਿਲਕੁਲ ਜੀ, ਬਹੁਤ ਵਧੀਆ। ਤੇ ਵੀਰ ਜੀ ਰਾਜ ਸਿੰਘ ਜੀ, ਤੁਸੀਂ ਥੋੜ੍ਹਾ ਜਿਹਾ ਆਪਣੇ ਨਗਰ ਬਾਰੇ ਦੱਸਿਓ, ਕਿਉਂਕਿ ਬਹੁਤ ਸਾਰੀ ਸੰਗਤਾਂ ਦੇ ਅੰਦਰ ਇੱਕ ਜਿਗਿਆਸਾ ਰਹਿੰਦੀ ਹੈ।
ਗੰਗਾ ਨਗਰ ਦੇ ਜਿਹੜਾ ਕੋਨੀ ਪਿੰਡ ਨੂੰ ਜਾਣਨ ਦੀ, ਕਿਉਂਕਿ ਜਦੋਂ ਵੀ ਕਿਤੇ ਵੀ ਕਿਸੇ ਗੁਰੂ ਪਿਆਰੇ ਨੂੰ ਮਿਲੀਦਾ ਹੈ, ਗੁਰੂ ਦੇ ਕੀਰਤਨੀਏ ਨੂੰ ਮਿਲੀਦਾ ਹੈ, ਉਹਨਾਂ ਨੂੰ ਪੁੱਛੀਦਾ ਤੇ ਕੋਨੀ ਦਾ ਨਾਮ, ਬੁੱਢਾ ਜੌਹੜ ਦਾ ਨਾਮ, ਸ਼ਹੀਦਾਂ ਦੀ ਧਰਤੀ ਦਾ ਨਾਮ, ਇਹ ਸਾਹਮਣੇ ਆ ਜਾਂਦੇ ਆ। ਉਹ ਕਿਸ ਤਰ੍ਹਾਂ ਦਾ ਇਲਾਕਾ ਹੈ, ਕਿਸ ਤਰ੍ਹਾਂ ਦਾ ਤੁਹਾਡਾ ਉੱਥੇ ਜਿਹੜਾ ਉਹ ਮਾਹੌਲ ਹੈ ਸਾਰਾ, ਉਹ ਤੁਸੀਂ ਦੱਸੋ ਜੀ ਸਭ ਤੋਂ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼੍ਰੀ ਗੰਗਾਨਗਰ ਡਿਸਟ੍ਰਿਕਟ ਦੇ ਨਾਲ 13 ਕਿਲੋਮੀਟਰ ਪਿੰਡ ਕੋਨੀ, ਜਿਸ ਦੇ ਵਿੱਚ ਮੈਂ ਲੁਬਾਣਾ ਬਰਾਦਰੀ ਨੂੰ ਬਿਲੋਂਗ ਕਰਦਾ ਹਾਂ ਤੇ ਸਾਡੀ ਬਰਾਦਰੀ ਦੇ ਤਕਰੀਬਨ 80% ਬੱਚੇ ਉੱਥੇ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਦਾ ਕਾਲਜ ਅਤੇ ਵਿਦਿਆਲਾ ਸਾਡੇ ਤੋਂ ਗੰਗਾਨਗਰ ਤੋਂ 70 ਕਿਲੋਮੀਟਰ ਦੂਰ ਪੈਂਦਾ ਹੈ ਜੀ। ਉੱਥੇ ਸਾਰੇ ਹੀ ਬੱਚੇ ਵਿੱਦਿਆ ਲੈ ਕੇ ਆਉਂਦੇ ਹਨ ਅਤੇ ਫੇਰ ਆਪਣੀਆਂ ਆਪਣੀਆਂ ਸੇਵਾਵਾਂ ਜਿੱਦਾਂ ਦੇਸ਼ ਦੇ ਵਿੱਚ, ਵਿਦੇਸ਼ਾਂ ਵਿੱਚ। ਹੁਣ ਦਾਸ ਵੀ ਜਿੱਦਾਂ ਉੱਥੋਂ ਸਾਰੀ ਸਿੱਖਿਆ ਲੈ ਕੇ ਜਿੱਦਾਂ ਇੱਥੇ ਕੈਨੇਡਾ ਦੀ ਧਰਤੀ ਤੇ ਮੈਂ ਪਹੁੰਚਿਆ, ਮੈਨੂੰ ਇੱਥੇ ਤਕਰੀਬਨ 3.25 ਸਾਲ ਹੋ ਗਏ। ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ। ਇਸ ਸਥਾਨ ਤੇ ਵੀ ਦਾਸ ਜਥੇ ਨਾਲ ਆਇਆ ਸੀਗਾ 8 ਮਹੀਨੇ। ਦਰਬਾਰ ਸਾਹਿਬ ਤੋਂ ਭਾਈ ਜਸਵਿੰਦਰ ਸਿੰਘ, ਉਹਨਾਂ ਦਾ ਲਾਈਵ ਕੀਰਤਨ ਵੀ ਹੈ ਜੀ। ਤੇ ਮੈਂ ਤਬਲੇ ਦੀ ਸੇਵਾ ਦੇ ਨਾਲ ਆਇਆ ਸੀ ਤੇ ਉਸ ਤੋਂ ਉਪਰੰਤ ਇੱਥੇ ਦਾਸ ਨੂੰ ਗ੍ਰੰਥੀ ਦੀ ਸੇਵਾ ਮਿਲੀ ਤੇ ਦਾਸ ਤਕਰੀਬਨ 3.25 ਸਾਲ ਹੋ ਗਏ ਨੇ ਗ੍ਰੰਥੀ ਦੀ ਸੇਵਾ ਨਿਭਾ ਰਿਹਾ ਹਾਂ। ਇੱਥੋਂ ਦੀ ਜਿਹੜੀ ਕਮੇਟੀ ਹੈ ਬਹੁਤ ਹੀ ਅੱਛੀ, ਸੰਗਤ ਬਹੁਤ ਅੱਛੀ, ਬਹੁਤ ਪਿਆਰ ਮਿਲ ਰਿਹਾ ਹੈ। ਜਥੇ ਆਉਂਦੇ ਨੇ 6-6 ਮਹੀਨਿਆਂ ਵਾਸਤੇ, ਕੀਰਤਨ ਕਰਕੇ ਬਹੁਤ ਨਿਹਾਲ ਕਰਦੇ ਹਨ। ਗੁਰੂ ਸਾਹਿਬ ਦੀ ਬੜੀ ਅਪਾਰ ਬਖਸ਼ਿਸ਼ ਹੈ ਜੀ।
ਬਿਲਕੁਲ ਵੀਰ ਜੀ, ਇੱਕ ਹੋਰ ਦੱਸਣਾ ਕਿ ਜਿਵੇਂ ਆਪਾਂ ਗੱਲ ਕਰਦੇ ਹਾਂ ਨਾ ਕੋਨੀ ਦੀ ਜਾਂ ਬੁੱਢਾ ਜੌਹੜ ਸਾਹਿਬ ਦੀ, ਤੇ ਉੱਥੋਂ ਦੇ ਜਿਹੜੇ ਜਥੇ ਨੇ ਉਹ ਅੱਜ ਵਿਸ਼ਵ ਭਰ ਦੇ ਵਿੱਚ ਸੇਵਾ ਨਿਭਾ ਰਹੇ ਆ। ਤੁਹਾਡਾ ਵੀ ਸਬੰਧ ਉਹਨਾਂ ਜਥਿਆਂ ਦੇ ਨਾਲ ਕਿਸ ਤਰ੍ਹਾਂ ਜੁੜਦਾ ਵਾ? ਕਿਉਂਕਿ ਜ਼ਰੂਰ ਤੁਸੀਂ ਉਹਨਾਂ ਦੇ ਕਲੋਜ਼ ਹੋਵੋਗੇ, ਜਿਸ ਤਰ੍ਹਾਂ ਹਰਭਜਨ ਸਿੰਘ ਜੀ ਲਹਿਰੀ ਹੋ ਗਏ ਜਾਂ ਗੁਰਮੁਖ ਸਿੰਘ ਜੀ ਹੋਰੀਂ ਹੋ ਗਏ, ਉਸ ਤੋਂ ਬਾਅਦ ਗੁਰਚਰਨ ਸਿੰਘ ਹੈ, ਗੁਰਦਿਆਲ ਸਿੰਘ ਹੈ, ਮਸਤਾਨ ਸਿੰਘ ਹੈ, ਬਥੇਰੇ ਉੱਥੋਂ ਦੇ ਗੁਰੂ ਕੇ ਪਿਆਰੇ ਆ।
ਜਥਿਆਂ ਦੇ ਨਾਮ ਤਾਂ ਮੈਂ ਕਿਹਾ ਵੀ ਬਥੇਰੇ ਨੇ ਜੀ। ਹਰਭਜਨ ਸਿੰਘ ਲਹਿਰੀ ਦਾ, ਦਲੀਪ ਸਿੰਘ ਧੂਰੀ, ਹੁਣ ਸਾਡੇ ਸਾਹਮਣੇ ਵੀ ਬੈਠੇ ਨੇ ਭਾਈ ਚਮਕੌਰ ਸਿੰਘ ਕੌਰਾ ਜਿਨ੍ਹਾਂ ਨੂੰ ਕਹਿੰਦੇ ਨੇ ਜੀ। ਇਹ ਵੀ ਉੱਧਰੋਂ ਦੀ ਪੜ੍ਹਾਈ ਕਰਕੇ ਆਏ ਨੇ। ਗੁਰੂ ਸਾਹਿਬ ਦੇ ਅਪਾਰ ਬਹੁਤ ਜਥੇ ਨੇ ਜੀ। ਤਕਰੀਬਨ ਮੈਂ ਤਾਂ ਨਾਮ ਹੀ ਨਾ ਮੈਂ ਭੁੱਲ ਗਿਆ ਮੇਰੇ ਜਿਹੜੀ ਉਮਰ ਦੇ ਹਿਸਾਬ ਨਾਲ। ਗੁਰੂ ਸਾਹਿਬ ਦੀ ਅਪਾਰ ਕਿਰਪਾ, ਭਾਈ ਹਰਚੰਦ ਸਿੰਘ ਜਿਨ੍ਹਾਂ ਦੀ ਡੈਥ ਵੀ ਹੋ ਗਈ ਜੀ। ਕਾਫੀ ਮਤਲਬ ਵੀ ਹੁਣ ਭਾਈ ਗੁਰਮੁਖ ਸਿੰਘ, ਗੁਰਚਰਨ ਸਿੰਘ ਅਮਰੀਕਾ ਦੇ ਜੀ, ਗੁਰਚਰਨ ਸਿੰਘ ਚੰਨਾ ਜੀ। ਕਾਫੀ ਮਤਲਬ ਜਥੇ ਨੇ ਜੀ। ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੈ ਜੀ।
ਬਿਲਕੁਲ ਜੀ, ਅੱਗੇ ਸਾਡੇ ਬੈਠੇ ਨੇ ਵੀਰ ਕਮਲਜੀਤ ਸਿੰਘ ਜੀ। ਵੀਰ ਜੀ, ਆਪ ਜੀ ਕਿਸ ਜਗ੍ਹਾ ਤੋਂ ਔਰ ਕਿਸ ਤਰ੍ਹਾਂ ਦਾ ਮਾਹੌਲ ਔਰ ਤੁਸੀਂ ਕਿਸ ਤਰ੍ਹਾਂ ਇਸ ਲਾਈਨ 'ਚ ਆਏ?
ਸਾਰੇ ਸਿੰਘਾਂ ਨੂੰ ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਆਪ ਜੀ ਨੇ ਸਵਾਲ ਕੀਤਾ ਹੈ। ਦਾਸ ਮੋਗੇ ਜ਼ਿਲ੍ਹੇ ਦਾ ਪਿੰਡ ਹੈ ਪਿੰਡ ਆਲਮਵਾਲਾ ਕਲਾਂ।
ਜੀ।
ਤਹਿਸੀਲ ਬਾਘਾ ਪੁਰਾਣਾ ਦੇ ਅੰਦਰ ਹੈ। ਆਪ ਜੀ ਨੂੰ ਸੌਖਾ ਦੱਸ ਦੇਵਾਂ ਕਿ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਦਾ ਜਨਮ ਸਥਾਨ ਪਿੰਡ ਹੈ ਜਿਹੜਾ ਬਿਲਕੁਲ ਰੋਡੇ ਪਿੰਡ।
ਜੀ। ਵਾਹ ਜੀ ਵਾਹ।
ਉੱਥੋਂ ਸਿਰਫ ਮੇਰੇ ਪਿੰਡ ਤੋਂ 2 ਕਿਲੋਮੀਟਰ ਦੀ ਦੂਰੀ ਤੇ ਹੈ ਜੀ।
ਠੀਕ ਹੈ।
ਅਸੀਂ ਜੀ ਬੇਸ਼ੱਕ ਕਿਸਾਨ ਹਾਂ, ਖੇਤੀਬਾੜੀ ਕਿੱਤੇ ਦੇ ਨਾਲ ਸੰਬੰਧ ਰੱਖਦੇ ਹਾਂ।
ਜੀ।
ਪਰ ਕਾਰਨ ਇਹ ਕਈ ਬਣ ਜਾਂਦੇ ਆ ਕਿ ਦਾਸ ਦਾ ਜਨਮ 1982 ਦੇ ਵਿੱਚ ਹੋਇਆ। ਸਰਦਾਰ ਬਲਵੀਰ ਸਿੰਘ ਮੇਰਾ ਪਿਤਾ ਜੀ ਹਨ। ਮੇਰੇ ਮਾਤਾ ਜੀ ਗੁਰਦੀਪ ਕੌਰ, ਜੋ ਕਿ 2001 ਸੰਨ ਦੇ ਵਿੱਚ ਉਹ ਸਦੀਵੀ ਕਾਲ ਵਾਸਤੇ ਵਿਛੋੜਾ ਦੇ ਗਏ।
ਜੀ
ਉਸ ਤੋਂ ਬਾਅਦ ਜਿਹੜੀ ਮੇਰੀ ਇਹ ਗੁਰਮਤਿ ਦੀ ਲਾਈਨ ਹੈ, ਜੇ ਮੈਂ ਗੱਲ ਕਰਾਂ ਕਿ ਮੇਰੇ ਸਤਿਕਾਰਯੋਗ ਦਾਦਾ ਸਰਦਾਰ ਅਜਮੇਰ ਸਿੰਘ ਜੀ ਬਰਾੜ, ਉਸ ਸਮੇਂ ਤਕਰੀਬਨ ਮੈਂ 8 ਸਾਲ ਦੀ ਉਮਰ ਦਾ ਸੀ, ਕਿਉਂਕਿ ਪਿੰਡ ਦੇ ਵਿੱਚ ਗੁਰੂ ਘਰ ਹੈ, ਉਸ ਗੁਰੂ ਘਰ ਦੇ ਵਿੱਚ ਤਕਰੀਬਨ 54 ਸਾਲ ਜਿਹੜੇ ਮਹਾਂਪੁਰਸ਼ਾਂ ਕੋਲੋਂ ਮੈਂ ਵਿੱਦਿਆ ਪ੍ਰਾਪਤ ਕੀਤੀ, ਉਹਨਾਂ ਦਾ ਮੈਂ ਨਾਂ ਜ਼ਰੂਰ ਮੈਂਸ਼ਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਮਹਾਂਪੁਰਸ਼, ਤਕਰੀਬਨ 54 ਸਾਲ ਉਹਨਾਂ ਨੇ ਇੱਕੇ ਗੁਰੂ ਘਰ ਦੇ ਵਿੱਚ ਸੇਵਾ ਕੀਤੀ।
ਜੀ। ਕਰਾਂਗਾ। ਜ਼ਰੂਰ ਜੀ, ਜ਼ਰੂਰ, ਬਿਲਕੁਲ। ਜੀ।
ਉਹਨਾਂ ਦੇ ਕੋਲ ਮੇਰੇ ਦਾਦਾ ਜੀ ਦਾ ਬਹੁਤ ਜ਼ਿਆਦਾ ਆਉਣ ਜਾਣ, ਕਿਉਂਕਿ ਸਾਡਾ ਪਰਿਵਾਰ ਪਹਿਲੇ ਦਿਨ ਤੋਂ ਹੀ ਗੁਰੂ ਘਰ ਦੇ ਨਾਲ ਬਹੁਤ ਜ਼ਿਆਦਾ ਨੇੜਤਾ ਰੱਖਣ ਵਾਲਾ। ਮੈਂ ਆਪਣੇ ਦਾਦਾ ਜੀ ਦੀ ਉਂਗਲੀ ਫੜ ਕੇ 8 ਸਾਲ ਦੀ ਉਮਰ ਤੋਂ ਮੈਂ ਕਾਇਦਾ, ਕਾਇਦੇ ਤੋਂ ਬਾਅਦ ਜਪਜੀ ਸਾਹਿਬ ਦਾ ਪਾਠ, ਹੌਲੀ ਹੌਲੀ ਸੰਥਿਆ। ਮੈਂ ਇਹ ਕਹਿ ਸਕਦਾ ਕਿ ਤਕਰੀਬਨ 14 ਸਾਲ ਦੀ ਉਮਰ ਦੇ ਵਿੱਚ ਮੈਂ ਗ੍ਰੰਥੀ ਦੀ ਡਿਊਟੀਆਂ ਜਿਹੜੀਆਂ, ਕਹਿਣ ਤੋਂ ਭਾਵ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਗੁਰਬਾਣੀ ਦੀ ਸੰਪੂਰਨ ਸੰਥਿਆ 14 ਤੋਂ 15 ਸਾਲ ਦੀ ਉਮਰ ਦੇ ਵਿੱਚ ਮੈਂ ਸੰਪੂਰਨ ਕਰ ਲਈ ਸੀ।
ਜੀ। ਜੀ। ਜੀ, ਉਸ ਤੋਂ ਸੇਵਾ ਚ ਲੱਗ ਗਏ, ਮਤਲਬ ਕਿ 14, 15 ਸਾਲ ਦੀ ਉਮਰ।
ਉਹ ਵੀ
ਜੀ।
ਉਹ ਵੀ ਉੱਥੇ ਮਹਾਂਪੁਰਸ਼ਾਂ ਦੀ ਬੜੀ ਬਖਸ਼ ਸੀ ਕਿ ਉਹ ਜੇਕਰ ਕਿਸੇ ਨੂੰ ਸੰਥਿਆ ਕਰਾਉਂਦੇ ਸੀ ਤਾਂ ਉਹ ਲੜੀਵਾਰ ਭਾਗ ਦੀ ਆਰੰਭਤਾ ਕਰਾਉਂਦੇ ਸੀ, ਪਦ 6 ਤੋਂ ਸੰਥਿਆ ਨਹੀਂ ਸੀ ਕਰਾਉਂਦੇ।
ਠੀਕ ਹੈ।
ਉਸ ਦਿਨ ਤੋਂ ਮੈਂ ਇਹ ਕਹਿ ਸਕਦਾ ਕਿ ਸੰਨ 97, 98 ਦੇ ਵਿੱਚ ਮੈਂ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠੀ ਉਸ ਦਿਨ ਤੋਂ ਨਾਲ ਦੀ ਨਾਲ ਜਿੰਨਾ ਕੁ ਮਹਾਂਪੁਰਸ਼ਾਂ ਕੋਲੇ ਗੂੜ੍ਹ ਗਿਆਨ ਸੀ, ਉਹ ਵੀ ਪ੍ਰਾਪਤ ਕੀਤਾ। ਉਹ ਬੇਸ਼ੱਕ ਧਾਰਨਾ ਦਾ ਸਿੱਧਾ ਕੀਰਤਨ ਕਰਦੇ ਸਨ।
ਬਿਲਕੁਲ।
ਉਹਨਾਂ ਦੇ ਨਾਲ ਰਹਿ ਕੇ ਮੈਂ ਇਸ ਕਿੱਤੇ ਨੂੰ, ਥੋੜ੍ਹਾ ਇਹ ਵੀ ਮੈਂ ਕਹੂੰਗਾ ਕਿ ਕਾਫੀ ਗਰੀਬੀ ਹੋਣ ਦੇ ਕਾਰਨ ਚਲੋ ਡਿਊਟੀਆਂ ਲਾਉਣੀਆਂ, ਥੋੜ੍ਹਾ ਬਹੁਤਾ ਗੁਜ਼ਾਰਾ ਕਰਨਾ, ਪਰ ਘਰ ਦੇ ਨਹੀਂ ਸਨ ਚਾਹੁੰਦੇ, ਕਿਉਂਕਿ ਜਿਹੜਾ ਆਪਣਾ ਖੇਤੀਬਾੜੀ ਦੇ ਕਿੱਤੇ ਨਾਲ ਸੰਬੰਧ ਸੀ ਤੇ ਸਾਡਾ ਬੇਟਾ ਇਸ ਲਾਈਨ ਦੇ ਵਾਲੇ ਪਾਸੇ ਨਾ ਜਾਵੇ।
ਜੀ। ਬਿਲਕੁਲ।
ਔਰ ਸਤਿਗੁਰੂ ਦੀ ਕਿਰਪਾ ਹੋਈ, ਬੜੀ ਮਿਹਨਤ ਕੀਤੀ ਸੰਥਿਆ ਕਰਕੇ ਤੇ 2012 ਦੇ ਵਿੱਚ ਮੈਂ ਪਹਿਲੀ ਵਾਰ ਬਾਬਾ ਬੰਦਾ ਸਿੰਘ ਬਹਾਦਰ ਐਬਟਸਫੋਰਡ, ਜੀ, ਉਹ ਸਟੇਜ ਤੇ ਜਥੇ ਦੇ ਨਾਲ ਕੀਰਤਨ ਤੇ ਹੈੱਡ ਗ੍ਰੰਥੀ ਦੇ ਤੌਰ ਤੇ।
ਤੌਰ ਤੇ ਤੁਸੀਂ ਉਦੋਂ ਆਏ ਹੋ। ਚਲੋ, ਅਸੀਂ ਇਹ ਦੂਸਰਾ ਰਾਊਂਡ ਹੈ ਜਿਹੜਾ ਉਹ ਕਦੋਂ ਇੱਥੇ ਕੈਨੇਡਾ ਆਏ, ਕਿਹੋ ਜਿਹੇ ਚੈਲੰਜ ਹੈ, ਉਹਨਾਂ ਦੀ ਗੱਲ ਕਰਾਂਗੇ। ਤੇ ਹੁਣ ਅਸੀਂ ਗੱਲ ਕਰਦੇ ਹਾਂ ਵੀਰ ਜੀ ਰਘਬੀਰ ਸਿੰਘ ਜੀ ਨਾਲ। ਵੀਰ ਜੀ, ਆਪ ਜੀ ਕਿਸ ਜਗ੍ਹਾ ਤੋਂ ਔਰ ਕਿੱਥੋਂ ਤੁਸੀਂ ਇਹ ਸੇਵਾਵਾਂ, ਸੰਥਿਆ ਵਗੈਰਾ ਲਈ?
ਵਾਹਿਗੁਰੂ ਜੀ ਕਾ ਖਾਲਸਾ, ਹਾਂਜੀ, ਮੇਰਾ ਪਿੰਡ ਹੈ ਜੀ ਬਾਘਾ ਪੁਰਾਣਾ, ਹਾਂਜੀ।
ਵਾਹਿਗੁਰੂ ਜੀ ਕੀ ਫਤਿਹ।
ਮੋਗਾ ਜ਼ਿਲ੍ਹਾ ਦੇ ਬਾਈ ਜੀ ਦੇ ਨਾਲ ਹੀ ਆਪਣਾ ਪਿੰਡ ਜੀ। ਮੇਰੇ ਫਾਦਰ ਸਾਹਿਬ, ਫਾਦਰ ਸਰਦਾਰ ਮਲਕੀਤ ਸਿੰਘ ਜੀ, ਹਾਂਜੀ। ਉਹ ਵੀ ਗ੍ਰੰਥੀ ਦੀ ਡਿਊਟੀ ਕੀਤੀ ਉਹਨਾਂ ਨੇ ਮਲੇਸ਼ੀਆ 6 ਸਾਲ। ਤੇ ਉਹਨਾਂ ਨੇ ਮੈਨੂੰ ਬਚਪਨ ਤੋਂ ਤਬਲੇ ਦੀ ਸਿੱਖਿਆ ਦਵਾਈ। ਉਸਤਾਦ ਬਾਬਾ ਖੜਕ ਸਿੰਘ ਜੀ, ਉਸਤਾਦ ਭਾਈ ਰੇਸ਼ਮ ਸਿੰਘ ਜੀ ਠੱਟੀ ਭਾਈ ਵਾਲੇ, ਉਹਨਾਂ ਤੋਂ ਬਚਪਨ 'ਚ, ਹੁਣ ਵੀ ਅਸੀਂ ਕਲਾਸਾਂ ਉਹਨਾਂ ਕੋਲੇ ਸੇਵਾ ਕਰਦੇ ਹਾਂ। ਜੀ। ਇੱਦਾਂ ਉਹਨਾਂ ਦੀ ਬਦੌਲਤ ਸੇਵਾ ਦਾ ਕਿਰਪਾ ਕਰਕੇ ਤੇ ਮੈਨੂੰ ਮਲੇਸ਼ੀਆ 'ਚ ਵੀ ਡਿਊਟੀ ਦਾ ਸਮਾਂ ਬਖਸ਼ਿਆ ਤੇ ਬੈਂਕਾਕ, ਥਾਈਲੈਂਡ, ਇੰਡੋਨੇਸ਼ੀਆ, ਇੱਦਾਂ ਹੁਣ ਕੈਨੇਡਾ ਦੇ।
ਚਲੋ, ਹੁਣ ਤੁਸੀਂ ਕੈਨੇਡਾ, ਸਤਿਗੁਰੂ ਇੱਥੇ ਸੇਵਾ ਲੈ ਰਹੇ ਨੇ।
ਹੁਣ ਇੱਥੇ ਸੇਵਾ ਲੈ ਰਹੇ।
ਤੇ ਅਗਲਾ ਮੇਰਾ ਜੀ ਸਵਾਲ ਵੀਰ ਜੀ ਸਾਧਾ ਸਿੰਘ ਜੀ ਤੁਹਾਡੇ ਨਾਲ ਹੈ। ਤੁਸੀਂ ਬਹੁਤ ਲੰਬਾ ਸਮਾਂ ਇੰਡੀਆ ਦੇ ਵਿੱਚ ਵੀ ਐਜ਼ ਏ ਗੁਰਬਾਣੀ ਸੰਗੀਤ ਦੇ ਟੀਚਰ ਵਜੋਂ ਸਕੂਲ ਦੇ ਵਿੱਚ ਵੀ ਸੇਵਾ ਨਿਭਾਈ, ਗੁਰਦੁਆਰਾ ਸਾਹਿਬ ਬਹਿਰ ਸਾਹਿਬ 'ਚ ਵੀ ਕੀਰਤਨ ਕਰਦੇ ਰਹੇ। ਸਬੱਬ ਕਿਵੇਂ ਬਣਿਆ ਤੇ ਬੱਚਿਆਂ ਦੇ ਵਿੱਚ ਜਦੋਂ ਤੁਸੀਂ ਕੀਰਤਨ ਸਿਖਾਉਂਦੇ ਸੀ, ਕਿਸ ਤਰ੍ਹਾਂ ਦਾ ਇੰਟਰਸਟ ਸੀ? ਕਿਉਂਕਿ ਤੁਸੀਂ ਉਹਨਾਂ ਬੱਚਿਆਂ ਨੂੰ, ਮੈਂ ਖੁਦ ਹੀ ਯਾਦ ਹੈ ਕਿ ਤੁਹਾਡੇ ਰਿਕਾਰਡਿੰਗ ਚੜ੍ਹਦੀ ਕਲਾ ਟਾਈਮ ਟੀਵੀ ਲਈ ਕਰਕੇ ਚਲਾਉਂਦਾ ਹੁੰਦਾ ਸਾਂ ਬੱਚਿਆਂ ਦੀ, ਤੇ ਉਹ ਕਿਸ ਤਰ੍ਹਾਂ ਦਾ ਬੱਚਿਆਂ ਦੀ ਰਿਸਪੌਂਸ ਰਹਿੰਦੀ ਸੀ, ਉਹ ਕਿਸ ਤਰ੍ਹਾਂ ਦਾ ਮਤਲਬ ਕਿ ਤੁਹਾਨੂੰ ਲੱਗਦਾ ਸੀ?
ਤੇ ਜੀ ਮੈਂ 12ਵੀਂ ਦੀ ਪੜ੍ਹਾਈ ਕਰਨ ਤੋਂ ਬਾਅਦ, ਚਲੋ ਨਿਤਨੇਮ ਦੀ ਕਿਰਪਾ ਤੇ ਸ਼ੁਰੂ ਤੋਂ ਹੀ ਪਰਿਵਾਰ ਦੇ ਵਿੱਚ ਸਾਡੇ ਦਾਦਾ ਜੀ, ਬਾਅਦ ਵਿੱਚ ਸਾਡੇ ਤਾਇਆ ਗਿਆਨੀ ਸਾਹਿਬ ਸਿੰਘ ਜੀ, ਜੀ। ਬਾਬਾ ਜਮੇਰ ਸਿੰਘ ਜੀ, ਚਾਚਾ ਜੀ, ਬੜੀ ਬਖਸ਼ਿਸ਼ ਉਹਨਾਂ ਦੀ, ਉਹਨਾਂ ਤੋਂ ਸੁਣ ਸੁਣ ਕੇ ਗੁਰਬਾਣੀ ਸੰਥਿਆ ਨਿਪੁੰਨ ਸੀ। ਔਰ ਪਟਿਆਲੇ ਰਾਘੋ ਮਾਜਰੇ ਦੇ ਵਿੱਚ ਸਾਡੇ ਉਸਤਾਦ ਜੀ ਜਗਜੀਤ ਸਿੰਘ ਕੋਹਾੜਕਾ, ਗੁਰੂ ਕਾਸ਼ੀ ਵਾਲੇ, ਜੀ। ਹੁਣ ਸਿੰਗਾਪੁਰ ਸੇਵਾ ਨਿਭਾ ਰਹੇ ਨੇ, ਉਹਨਾਂ ਕੋਲੋਂ ਕੀਰਤਨ ਦੀ ਸਿੱਖਿਆ ਲਈ। ਔਰ ਗੁਰਦੁਆਰਾ ਬਹਿਰ ਸਾਹਿਬ ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਸਥਾਨ ਤੇ ਮੈਂ 2004 ਦੇ ਵਿੱਚ ਸੇਵਾ ਸੰਭਾਲੀ। ਜੀ। ਜਿੱਥੇ ਤਕਰੀਬਨ 2024 ਤੱਕ, ਹੁਣ 23 ਤੱਕ, 20 ਸਾਲ ਤੱਕ ਮੈਂ ਸੇਵਾ ਨਿਭਾ ਕੇ ਇੱਥੇ ਆਏ। ਔਰ ਨਾਲ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਤੁਹਾਨੂੰ ਪਤਾ ਸਕੂਲ ਚੱਲ ਰਿਹਾ।
ਹਾਂਜੀ।
ਬਾਬਾ ਕਾਬਲ ਸਿੰਘ ਜੀ ਸੰਤ ਮਹਾਂਪੁਰਸ਼ ਨੇ, ਉੱਥੇ ਬਾਬਾ ਫੌਜਾ ਸਿੰਘ ਦੀ ਸੇਵਾ ਚੱਲਦੀ। ਉਹਨਾਂ ਨੇ ਕਿਹਾ ਵੀ ਭਾਈ ਸਾਹਿਬ ਜੀ, ਤੁਸੀਂ ਨਾਲ ਬੱਚਿਆਂ ਨੂੰ ਕੀਰਤਨ ਦੀ ਸਿੱਖਿਆ ਦਿਓ ਤੇ ਜਿੰਨੀ ਤੁਸੀਂ ਸੇਵਾ ਕਹੋ, ਤੁਹਾਨੂੰ ਸੇਵਾ ਦਿਆਂਗੇ। ਤੇ ਮੈਂ ਕਿਹਾ, ਬਾਬਾ ਜੀ, ਮੇਰੇ ਉਸਤਾਦ ਜੀ ਨੇ ਮੇਰੇ ਕੋਲ ਮਾਇਆ ਨਹੀਂ ਸੀ ਲਈ ਸਿਖਾਉਣ ਲੱਗੇ। ਔਰ ਐਸੀ ਬਖਸ਼ਿਸ਼ ਗੁਰੂ ਤੇਗ ਬਹਾਦਰ ਸਾਹਿਬ ਦੀ, ਬੱਚਿਆਂ ਨੂੰ ਨਿਸ਼ਕਾਮ ਸੇਵਾ, ਕੀਰਤਨ ਦੀ ਸਿਖਲਾਈ ਦਿੰਦੇ ਰਹੇ। ਬੱਚਿਆਂ ਦੇ ਵਿੱਚ ਇੰਨਾ ਕੁ ਉਤਸ਼ਾਹ, ਬੱਚਿਆਂ ਨੂੰ ਸਤਨਾਮ ਸਰਬ ਕਲਿਆਣ ਟਰਸਟ ਦੇ ਨਾਲ ਜੁੜੇ ਹੋਣ ਕਰਕੇ ਬੱਚਿਆਂ ਨੂੰ ਮੁਕਾਬਲਿਆਂ ਤੇ ਲੈ ਕੇ ਜਾਣਾ, ਗੁਰਮਤਿ ਦੀ ਸਿੱਖਿਆ ਦੇਣੀ, ਕੀਰਤਨ ਦੀ ਸਿੱਖਿਆ ਦੇਣੀ, ਔਰ ਬਖਸ਼ਿਸ਼ ਹੈ ਉਸ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਥਾਨ ਤੇ ਜੋ ਵੀ ਉੱਥੇ ਪਹੁੰਚ ਜਾਂਦਾ ਬੱਚਾ, ਉਹ ਗੁਰਮਤਿ ਨਾਲ ਜ਼ਰੂਰ ਜੁੜ ਜਾਂਦਾ।
ਜੀ।
ਮਹਾਂਪੁਰਸ਼ਾਂ ਵੱਲੋਂ ਵੀ, ਸੰਤ ਕਾਰ ਸੇਵਾ ਵਾਲਿਆਂ ਵੱਲੋਂ ਵੀ ਔਰ ਗੁਰੂ ਘਰ ਦੀ ਕਮੇਟੀ ਵੱਲੋਂ ਵੀ ਬਹੁਤ ਜ਼ਿਆਦਾ ਉੱਥੇ ਉਪਰਾਲੇ ਕੀਤੇ ਜਾਂਦੇ ਨੇ।
ਜੀ।
ਔਰ ਦਾਸ ਨੂੰ ਵੀ ਉਹਨਾਂ ਤੋਂ ਪ੍ਰੇਰਨਾ ਮਿਲੀ, ਗੁਰੂ ਸਾਹਿਬ ਦੀ ਬਖਸ਼ਿਸ਼ ਸੀ, ਗੁਰੂ ਤੇਗ ਬਹਾਦਰ ਸਾਹਿਬ ਦੀ।
ਜੀ।
ਔਰ ਨਿਸ਼ਕਾਮ ਸੇਵਾ ਨਿਭਾਉਂਦੇ ਰਹੇ। ਗੁਰੂ ਘਰ ਸੇਵਾ ਕੀਰਤਨ ਦੀ ਸੀ, ਔਰ ਸਕੂਲ ਵਿੱਚ ਬੱਚਿਆਂ ਨੂੰ ਨਿਸ਼ਕਾਮ ਜੋ ਕੀਰਤਨ ਦੀ ਸਿੱਖਿਆ ਦਿੰਦੇ ਰਹੇ ਹੁਣ ਤੱਕ।
ਬਿਲਕੁਲ ਜੀ, ਬਹੁਤ ਵਧੀਆ ਜੀ। ਇਹ ਤੇ ਹੋ ਗਈ ਉੱਥੋਂ ਹੀ ਸੇਵਾ ਦੀ। ਤੇ ਵੀਰ ਜੀ ਰਾਜ ਸਿੰਘ ਜੀ, ਹੁਣ ਮੈਂ ਤੁਹਾਡੇ ਪੁੱਛਾਂਗਾ, ਇੱਥੇ ਆ ਕੇ ਜਿਹੜਾ ਬੱਚਿਆਂ ਨੂੰ, ਨਵਿਆਂ ਨੂੰ ਗੁਰੂ ਘਰਾਂ 'ਚ ਜੋੜਨ ਦੀ ਕਿੰਨੀ ਕੁ ਲੋੜ ਹੈਗੀ ਹੈ ਗੁਰਮਤਿ ਦੇ ਨਾਲ? ਜਿਵੇਂ ਆਪਾਂ ਨੂੰ ਉਸ ਵੇਲੇ ਉੱਥੇ ਗੁਰਬਾਣੀ ਦੇ ਨਾਲ, ਪੰਜਾਬੀ ਨਾਲ ਜੋੜ ਦਿੱਤਾ ਗਿਆ, ਇੱਥੇ ਜਿਹੜੇ ਬੱਚੇ ਨੇ, ਕਿਉਂਕਿ ਜਿਹੜੇ ਸਕੂਲਾਂ 'ਚ ਜਾਂਦੇ ਉੱਥੇ ਨਾ ਪੰਜਾਬੀ ਮਿਲਦੀ ਹੈ, ਨਾ ਗੁਰਬਾਣੀ ਮਿਲਦੀ ਹੈ, ਉਹਨਾਂ ਨੂੰ ਅੰਗਰੇਜ਼ੀ ਬੋਲਣੀ ਹੈ ਔਰ ਇਹ ਸੱਭਿਆਚਾਰ ਇੱਥੇ ਗੁਰੂ ਘਰ ਹੀ ਸਿਖਾਉਣ ਵਾਲੇ ਆ। ਤੇ ਗੁਰੂ ਘਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਔਰ ਕਿਸ ਤਰ੍ਹਾਂ ਦਾ ਤੁਸੀਂ ਉਸ ਨੂੰ ਲੈਂਦੇ ਹੋ ਕਿ ਇੱਥੇ ਗੁਰੂ ਘਰਾਂ 'ਚ ਬੱਚਿਆਂ ਨੂੰ ਗੁਰਬਾਣੀ ਕੀਰਤਨ ਸਿਖਾਉਣ ਦੀ ਕਿੰਨੀ ਕੁ ਲੋੜ ਮਹਿਸੂਸ ਕਰਦੇ ਹੋ? ਕੀ ਤੁਸੀਂ ਲੰਬੇ ਟਾਈਮ ਤੋਂ ਇੱਥੇ ਵਿਚਰ ਰਹੇ ਹੋ?
ਹਾਂਜੀ, ਬੜੀ ਲੋੜ ਹੈ ਜੀ, ਪਰ ਜਿਸ ਸਥਾਨ ਤੇ ਅਸੀਂ ਬੈਠੇ ਹਾਂ, ਸੇਵਾ ਕਰ ਰਹੇ ਹਾਂ, ਇੱਥੇ ਹਰ ਐਤਵਾਰ ਨੂੰ
ਜੀ।
1 ਤੋਂ 2 ਸਾਡੇ ਕਲਾਸ ਲੱਗਦੀ ਹੈ ਇੱਥੇ। ਪਹਿਲਾਂ ਦੀਵਾਨ ਸਜਦਾ ਜੀ, 10 ਤੋਂ 1 ਵਜੇ ਤੱਕ ਦੀਵਾਨ।
ਜੀ।
ਤੇ ਲੰਗਰ ਵਰਤਦਾ, ਲੰਗਰਾਂ ਤੋਂ ਬਾਅਦ ਇੱਥੇ ਕਲਾਸ ਲੱਗਦੀ ਹੈ 1 ਤੋਂ 2, ਜਿਸ ਦੇ ਵਿੱਚ ਕੀਰਤਨ ਦੀ ਸਿਖਲਾਈ, ਕੋਈ ਪੰਜਾਬੀ ਸਿੱਖਣਾ ਚਾਹਵੇ, ਪੰਜਾਬੀ, ਉਹਦੇ ਵਾਸਤੇ ਸਾਡੇ ਇੱਥੇ ਸਕੱਤਰ ਸਾਹਿਬ ਨੇ, ਭਾਈ ਅਮਰਜੀਤ ਸਿੰਘ ਜੀ, ਉਹ ਵੀ ਸੰਥਿਆ ਵੀ ਇਸ ਟਾਈਮ ਸਹਿਜ ਪਾਠ ਸੰਥਿਆ ਚੱਲ ਰਹੀ ਹੈ, ਉਹਦੀ ਸੰਥਿਆ ਵੀ ਦਿੰਦੇ ਨੇ।
ਜੀ। ਜੀ।
ਤੇ ਸਾਡੇ ਕੋਲ ਜਿੱਦਾਂ ਰਾਗੀ ਸਿੰਘ ਆਉਂਦੇ ਨੇ, ਉਹ ਬੱਚਿਆਂ ਨੂੰ ਕੀਰਤਨ ਦੀਆਂ ਕਲਾਸਾਂ, ਬੱਚਿਆਂ ਨੂੰ ਕੀਰਤਨ ਵੀ ਸਿਖਾਉਂਦੇ। ਜੇ ਛੋਟੇ ਬੱਚੇ, ਜੇ ਕੋਈ ਜਿੱਦਾਂ ਪੰਜਾਬੀ ਸਿੱਖਣਾ ਚਾਹੁੰਦਾ, ਉਹਨੂੰ ਪੰਜਾਬੀ ਵੀ ਸਿਖਾਉਂਦੇ ਆ ਆਪਾਂ ਹਰ ਸੰਡੇ।
ਬਿਲਕੁਲ ਜੀ।
ਰੋਜ਼ਾਨਾ ਨਹੀਂ, ਹਰ ਸੰਡੇ।
ਹਰ ਸੰਡੇ ਦੀ ਕਲਾਸ ਹੈ ਜਿਹੜੀ ਉਹ ਇੱਥੇ ਇਸ ਤਰ੍ਹਾਂ ਚੱਲਦੀ ਰਹਿੰਦੀ ਹੈ। ਤੇ ਵੀਰ ਜੀ ਕਮਲਜੀਤ ਸਿੰਘ ਜੀ, ਮੈਂ ਤੁਹਾਡੇ ਕੋਲ ਆਉਣਾ ਚਾਹੁੰਦਾ। ਤੁਸੀਂ ਪਹਿਲੇ ਵੀ ਇੱਕ ਜ਼ਿਕਰ ਕੀਤਾ ਸੀਗਾ ਕਿ ਕਿਸਾਨੀ ਪਰਿਵਾਰ ਹੋਣ ਕਰਕੇ ਜਿਹੜੇ ਹੈ ਉਹ ਇਸ ਲਾਈਨ ਨੂੰ ਮਤਲਬ ਕਿ ਸਾਡੇ ਘੱਟ ਅਡਾਪਟ ਕਰਦੇ, ਤੁਸੀਂ ਅਡਾਪਟ ਕੀਤਾ ਹੈ। ਖਾਸ ਕਰਕੇ ਜਿਹੜੇ ਗੁਰੂ ਘਰਾਂ ਦੇ ਵਿੱਚ ਸੇਵਾ ਨਿਭਾਉਣ ਵਾਲੇ ਰਾਗੀ ਜਥੇ ਨੇ, ਗ੍ਰੰਥੀ ਸਿੰਘ ਨੇ, ਵੈਸੇ ਤੇ ਦੁਨੀਆ ਦਾ ਕੋਈ ਵੀ ਫੀਲਡ ਐਸਾ ਨਹੀਂ ਜਿਹਦੇ ਚੁਣੌਤੀਆਂ ਦਾ ਸਾਹਮਣਾ ਨਾ ਕਰਨਾ ਪੈਂਦਾ ਹੋਵੇ, ਹਰ ਫੀਲਡ ਦੇ ਵਿੱਚ ਹੀ ਚੁਣੌਤੀਆਂ ਹੁੰਦੀਆਂ। ਤੇ ਇੱਥੇ ਗੁਰੂ ਘਰਾਂ 'ਚ ਕਿਸ ਤਰ੍ਹਾਂ ਦੀਆਂ ਚੁਣੌਤੀਆਂ ਨੇ ਜਿਹੜੀਆਂ ਉਹਨਾਂ ਦਾ ਸਾਹਮਣਾ ਗੁਰੂ ਘਰਾਂ 'ਚ ਵੀ ਕਰਨਾ ਪੈਂਦਾ, ਚਾਹੇ ਉਹ ਇੰਡੀਆ ਹੋਵੇ ਚਾਹੇ ਇੱਥੇ ਹੋਵੇ, ਇਹ ਤੁਸੀਂ ਕੀ ਕਹੋਗੇ?
ਹਾਂਜੀ ਵੀਰ ਜੀ, ਗੱਲ ਇਹ ਹੈ ਕਿ ਜਿਹੜੀ ਆਪਾਂ ਗੱਲ ਕਰੀਏ ਇੰਡੀਆ ਦੀ, ਜਿਹੜਾ ਉਹ ਸਮਾਂ ਅੱਜ ਤੋਂ ਜੇ ਆਪਾਂ 25 ਤੋਂ 30 ਸਾਲ ਪਹਿਲਾਂ ਵਾਲਾ ਸਮਾਂ ਦੇਖੀਏ, ਉਹ ਸਮੇਂ ਦੇ ਵਿੱਚ
ਹਾਂਜੀ।
ਬੱਚੇ ਜਾਂ ਮਾਂ ਪਿਓ ਵੀ ਇਹ ਚੀਜ਼ ਇਹ ਚਾਹੁੰਦਾ ਸੀ ਕਿ ਸਾਡਾ ਬੱਚਾ ਜੇਕਰ ਗੁਰਬਾਣੀ ਪੜ੍ਹਦਾ ਹੈ ਤੇ ਚੰਗੀ ਗੱਲ ਹੈ
ਜੀ।
ਤੇ ਉਦੋਂ ਜੇ ਆਪਾਂ ਦੇਖੀਏ ਕਿ ਬਹੁਤਾ ਲਗਭਗ ਗੁਰੂ ਘਰ ਜਿੰਨੇ ਵੀ ਸੀਗੇ, ਉਹ ਗੁਰੂ ਘਰ ਦੀ ਨਗਰ ਦੀ ਮਾਇਆ ਜਿੰਨੀ ਵੀ ਹੋ ਜਾਂਦੀ ਸੀ ਜਾਂ ਉਸ ਹਿਸਾਬ ਦੇ ਨਾਲ ਉਹਦਾ ਪ੍ਰਬੰਧ ਉਹਦਾ ਚੱਲਦਾ ਸੀ ਨਗਰ ਦੇ ਸਹਿਯੋਗ ਦੇ ਨਾਲ। ਪਰ ਜਿਵੇਂ ਜਿਵੇਂ ਸਮਾਂ ਬਣਦਾ ਗਿਆ, ਅੱਗੇ ਆ ਕੇ ਗੁਰੂ ਘਰ ਕੁਝ ਧੜਿਆਂ ਦੇ ਵਿੱਚ ਤਬਦੀਲ ਹੋ ਗਏ, ਕੋਈ ਪੱਤੀਆਂ ਦੇ ਵਿੱਚ ਵੰਡੇ ਗਏ। ਜਿਵੇਂ ਆਪਾਂ ਕਹਿ ਦਈਏ ਕਿ ਉਦੋਂ ਬਾਅਦ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਕਮੇਟੀਆਂ ਦੇ ਅਧੀਨ ਗੁਰੂ ਘਰ ਆ ਗਏ ਹਨ। ਉਹਦੇ 'ਚ ਇਹ ਹੋ ਜਾਂਦਾ ਵੀ ਜਿਹੜੇ ਆਪਣੇ ਪੰਜਾਬ ਦੀ ਆਪਾਂ ਜੇ ਗੱਲ ਕਰੀਏ ਕਿ ਗ੍ਰੰਥੀ ਸਿੰਘ ਅੱਛਾ ਤੇ ਚਾਹੀਦਾ, ਵਧੀਆ ਪੜ੍ਹਿਆ ਹੋਵੇ, ਕਥਾਵਾਚਕ ਵੀ ਹੋਵੇ, ਚਾਹੀਦਾ ਵੀ ਹੈ, ਗਿਆਨ ਵੱਧ ਤੋਂ ਵੱਧ ਜਿੰਨਾ ਵੀ ਹੋਵੇ ਓਨਾ ਥੋੜ੍ਹਾ ਹੈ।
ਜੀ,
ਪਰ ਸਮੱਸਿਆ ਇਹ ਆਉਂਦੀ ਹੈ ਕਿ ਇੰਨਾ ਹੋਣ ਦੇ ਬਾਵਜੂਦ ਜੋ ਗ੍ਰੰਥੀ ਸਿੰਘ ਨੂੰ ਉਹਦੀ ਮਾਇਆ ਬਣਦੀ ਹੈ, ਤਨਖਾਹ ਆਪਾਂ ਕਹਿ ਦਈਏ, ਹੈ ਨਾ, ਉਹਦੀ ਪੂਰੀ ਨਹੀਂ ਕੀਤੀ ਜਾਂਦੀ ਕਿਉਂਕਿ ਇਹ ਕਾਫੀ ਸਮੱਸਿਆ ਜਿਹੜੀ ਮੈਂ ਆਪਦੇ ਜ਼ਿਲ੍ਹੇ ਦੀ, ਜੇ ਮੈਂ ਗੱਲ ਮੋਗੇ ਜ਼ਿਲ੍ਹੇ ਦੀ ਵੀ ਮੈਂ ਗੱਲ ਕਰਦਾ, ਕਿਉਂਕਿ ਮੈਂ ਸ਼ਹੀਦ ਭਾਈ ਮਨੀ ਸਿੰਘ ਸਭਾ ਦਾ ਐਜ਼ ਏ ਪ੍ਰਧਾਨ ਹਾਂ ਤਕਰੀਬਨ 4 ਸਾਲ ਤੋਂ ਇਹ ਅਸੀਂ ਜਿਹੜੀ ਸਭਾ ਉਹਨੂੰ ਤੋਰਿਆ।
ਜੀ। ਜੀ।
ਸਾਡੇ ਤੋਰਨ ਦਾ ਮਕਸਦ ਵੀ ਇਹੀ ਸੀ ਕਿ ਜੇਕਰ ਕਿਸੇ ਗ੍ਰੰਥੀ ਸਿੰਘ ਦੇ ਨਾਲ ਕੋਈ ਹੈਪਨ ਹੋ ਜਾਂਦਾ ਹੈ, ਕੋਈ ਘਟਨਾ ਵਾਪਰ ਜਾਂਦੀ ਹੈ, ਜੇ ਕੋਈ ਕਮੇਟੀ ਜਾਂ ਕੋਈ ਉਹਦੀ ਮਦਦ ਨਹੀਂ ਕਰਦੀ, ਤੇ ਉਹ ਲੋੜ ਜੇ ਅਸੀਂ ਦੇਖਦੇ ਸੀ ਵੀ ਜ਼ਰੂਰ ਲੋੜਵੰਦ ਹੈ, ਤਾਂ ਫਿਰ ਸਾਡੀ ਜਿਹੜੀ ਟਰਸਟ ਸ਼ਹੀਦ ਭਾਈ ਮਨੀ ਸਿੰਘ ਸਭਾ ਉਹ ਸਾਡੇ ਕੋਲ ਥੋੜ੍ਹਾ ਬਹੁਤਾ ਫੰਡ ਜਮ੍ਹਾਂ ਕੀਤਾ ਹੁੰਦਾ ਸੀ, ਉਹਦੇ ਚੋਂ ਜਿੰਨਾ ਕੁ ਅਸੀਂ ਹੁੰਦਾ ਵੱਧ ਤੋਂ ਵੱਧ ਉਹਦੀ ਅਸੀਂ ਮਦਦ ਕਰਦੇ ਹਾਂ।
ਜੀ,
ਪਰ ਚੁਣੌਤੀਆਂ ਇਹ ਜ਼ਰੂਰ ਆ ਰਹੀਆਂ ਕਿ ਹੁਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਆਪਾਂ ਜ਼ਿਮੀਂਦਾਰ ਖਿੱਤੇ ਨੂੰ ਛੱਡ ਦਈਏ, ਕੋਈ ਵੀ ਕਿਸੇ ਪਾਸੇ ਵੀ ਕੋਈ ਬੱਚਾ ਪਹਿਲੀ ਗੱਲ ਤੇ ਸੰਥਿਆ ਨਹੀਂ ਕਰ ਰਿਹਾ ਕੋਈ ਗੁਰਬਾਣੀ ਵਾਲੇ ਪਾਸੇ ਜੁੜ ਨਹੀਂ ਰਿਹਾ।
ਜੀ,
ਕਾਰਨ ਉਹਦੇ ਕਈ ਬਣਦੇ ਆ, ਕਿਉਂਕਿ ਅੱਗੇ ਜੇ ਆਪਾਂ ਗੱਲ ਕਰਦੇ ਹਾਂ, ਪਹਿਲਾਂ ਬੱਚੇ ਚਾਰ ਸੀ ਜਾਂ ਤਿੰਨ ਬੱਚੇ, ਹਰੇਕ ਦੇ ਚਾਰ ਬੱਚੇ ਸੀ, ਹੁਣ ਇੱਕ ਜਾਂ ਦੋ ਬੱਚੇ ਆ। ਪਲੱਸ 2 ਕਰਦੇ ਆ ਤੇ ਵਿਦੇਸ਼ਾਂ ਦਾ ਰੁਖ ਕਰਦੇ ਆ। ਕਈ ਕਾਰਨ ਨੇ, ਕੁਝ ਸਰਕਾਰਾਂ ਦੀਆਂ ਨਾਕਾਮੀਆਂ ਨੇ, ਕੁਝ ਸਾਡੀਆਂ ਕਮੇਟੀਆਂ ਦੀਆਂ ਵੀ ਨੇ, ਕਿਉਂਕਿ ਜਿਹੜਾ ਗੁਰੂ ਘਰ ਹੈ, ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, "ਘਰ ਘਰ ਅੰਦਰ ਧਰਮਸਾਲ, ਹੋਵੈ ਕੀਰਤਨ ਸਦਾ ਵਿਸੋਆ।" ਜਿਹੜਾ ਉਹ ਗਿਆਨ ਅਸੀਂ ਗੁਰੂ ਘਰ ਚੋਂ ਪ੍ਰਾਪਤ ਕਰਨਾ ਸੀ, ਦਰਅਸਲ ਜਿੱਦਾਂ ਕਿ ਭਾਈ ਕਾਹਨ ਸਿੰਘ ਜੀ ਨਾਭਾ ਕਹਿੰਦੇ ਆ ਕਿ ਜਿਹੜਾ ਗੁਰੂ ਘਰ ਹੈ ਨਾ, ਉਹ ਇੱਕ ਸਕੂਲ ਹੈ ਸਭ ਤੋਂ ਪਹਿਲੀ ਜਿਹੜੀ ਮੁੱਢਲੀ ਵਿੱਦਿਆ ਉਹ ਲੋੜਵੰਦ ਵਾਸਤੇ ਸਹਾਰਾ ਹੈ ਜੀ, ਵਿੱਦਿਆ ਦਾ ਕੇਂਦਰ ਹੈ।
ਜੀ।
ਪਰ ਇਹ ਚੀਜ਼ਾਂ ਉੱਥੋਂ ਮਨਫੀ ਹੋ ਚੁੱਕੀਆਂ ਨੇ। ਜੀ। ਇਹਦਾ ਕਾਫੀ ਇਹ ਚੀਜ਼ ਦਾ ਅਸਰ ਜ਼ਰੂਰ ਪੈ ਰਿਹਾ, ਕਿਉਂਕਿ ਜੋ ਚੀਜ਼ ਸਾਨੂੰ ਚਾਹੀਦੀ ਸੀ, ਜੋ ਅਸੀਂ ਉੱਥੋਂ ਪ੍ਰਾਪਤ ਕਰਨੀ ਸੀ, ਜਿਹੜੀ ਅਸੀਂ 30 ਸਾਲ ਪਹਿਲਾਂ ਸਿੱਖੀ ਆ, ਉਹ ਸ਼ਾਇਦ ਅੱਜ ਸਾਨੂੰ ਨਹੀਂ ਮਿਲ ਰਹੀ।
ਉਹ ਅੱਜ ਨਹੀਂ ਮਿਲ ਰਹੀ। ਵੀਰ ਜੀ ਰਘਬੀਰ ਸਿੰਘ ਜੀ, ਮੈਂ ਤੁਹਾਡੇ ਤੋਂ ਹੀ ਇਹ ਪੁੱਛਣਾ ਚਾਹਾਂਗਾ, ਜਿਵੇਂ ਭਾਈ ਸਾਹਿਬ ਨੇ ਕਿਹਾ ਕਿ ਅੱਜ ਸਾਡੇ ਕੋਲ ਇਹ ਵਾਕਿਆ ਹੀ ਇਸ ਤਰ੍ਹਾਂ ਹੋ ਗਿਆ ਕਿ ਗੁਰੂ ਘਰ ਸਾਡੇ ਕੋਲ ਜ਼ਰੂਰਤ ਤੋਂ ਇੰਡੀਆ ਦੇ ਵਿੱਚ ਤੇ ਸ਼ਾਇਦ ਇੱਥੇ ਵੀ ਜ਼ਿਆਦਾ ਹੋ ਗਏ ਨੇ, ਤੇ ਇਸ ਕਰਕੇ ਵੀ ਸੰਗਤਾਂ ਘੱਟ ਆ ਰਹੀਆਂ ਜਾਂ ਸਿਸਟਮ ਘੱਟ ਆ ਰਿਹਾ, ਜਾਂ ਅਜੇ ਹੋਰ ਗੁਰੂ ਘਰਾਂ ਦੀ ਲੋੜ ਹੈਗੀ ਹੈ। ਸਪੋਜ਼ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਵਾਂ ਜੋ ਮੈਂ ਸੁਣਿਆ, ਸ਼ਾਇਦ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋਵੋਗੇ। ਰੋਡੇ ਪਿੰਡ, ਜਿਹੜਾ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਦਾ ਪਿੰਡ ਹੈ, ਕਹਿੰਦੇ ਆ ਕਿ ਪਿੰਡ ਕੋਈ ਬਹੁਤ ਵੱਡਾ ਨਹੀਂ ਹੈ, ਪਰ ਉਸ ਪਿੰਡ ਦੇ ਵਿੱਚ ਵੀ ਕਿੰਨੇ ਹੀ ਗੁਰਦੁਆਰਾ ਸਾਹਿਬ ਹੈ?
ਤਕਰੀਬਨ ਤਕਰੀਬਨ ਮਤਲਬ 18-19 ਗੁਰੂ ਘਰ।
18-19 ਗੁਰੂ ਘਰ। ਕੀ ਇੱਕ ਪਿੰਡ ਨੂੰ ਇੰਨਿਆਂ ਦੀ ਜ਼ਰੂਰਤ ਹੈਗੀ ਹੈ?
ਬਿਲਕੁਲ ਨਹੀਂ ਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਕੀ ਫਿਰ ਸਟਾਫ ਨੂੰ ਜਦੋਂ ਇਹਦੇ ਵਿੱਚ ਕੁਝ ਇਸ ਕਰਕੇ ਵੀ ਉਹਨਾਂ ਦੇ ਉੱਪਰ ਅਸਰ ਪੈ ਰਿਹਾ ਵੀ ਉਹਨਾਂ ਦੀਆਂ ਲੋੜਾਂ ਪੂਰੀਆਂ ਨਾ ਹੁੰਦੀਆਂ ਹੋਣ?
ਹਾਂਜੀ ਹਾਂਜੀ, ਇਹ ਸੇਮ ਇਦਾਂ ਹੀ ਆ ਜੀ। ਜਿੱਦਾਂ ਹੁਣ ਗੁਰੂ ਘਰ ਜ਼ਿਆਦਾ ਹੋ ਗਏ ਤੇ ਜਿਹੜੇ ਰਾਗੀ ਸਿੰਘ ਜਾਂ ਗ੍ਰੰਥੀ ਸਿੰਘ ਉਹਨਾਂ ਨੇ ਰੱਖਣੇ ਆ, ਉਹ ਬੜੇ ਘੱਟ ਪੈਸਿਆਂ ਤੇ ਰੱਖਦੇ ਆ, ਥੋੜ੍ਹੇ ਥੋੜ੍ਹੇ ਪੈਸਿਆਂ ਤੇ ਰੱਖਦੇ ਆ। ਫਿਰ ਉਹਦੇ ਨਾਲ ਉਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ। ਵੀ ਜਿਹੜਾ ਵੀ ਲੋੜਵੰਦ ਹੋਊਗਾ ਤੇ ਉਹ ਬਹਿ ਤਾਂ ਜਾਂਦਾ ਕੇਰਾਂ, ਤੇ ਮੁੜ ਕੇ ਫਿਰ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਰਾਗੀ ਸਿੰਘਾਂ ਨੂੰ, ਗ੍ਰੰਥੀ ਸਿੰਘਾਂ ਨੂੰ। ਤੇ ਉਹ ਜਿਹੜੀਆਂ ਕਮੇਟੀਆਂ ਜਾਂ ਨਿੱਕੇ ਨਿੱਕੇ ਗੁਰੂ ਘਰ ਆ, ਜਿਵੇਂ ਜਾਤਾਂ 'ਚ ਵੰਡ ਲਏ, ਜਾਂ ਜਿਵੇਂ ਮਹੱਲਿਆਂ 'ਚ ਵੰਡ ਲਏ, ਏਦਾਂ ਵੰਡ ਲੈਂਦੇ ਆ। ਫਿਰ ਉਹ ਥੋੜ੍ਹੀ ਥੋੜ੍ਹੀ ਤਨਖਾਹ ਤੇ ਉਹ ਰਾਗੀ ਸਿੰਘ ਰੱਖਦੇ ਆ, ਗ੍ਰੰਥੀ ਸਿੰਘ ਰੱਖਦੇ ਆ, ਤੇ ਉਹਨਾਂ ਨੂੰ ਪੂਰਾ ਜਿਵੇਂ ਉਹਨਾਂ ਨੇ ਮਿਹਨਤ ਕਰੀ ਹੁੰਦੀ, ਉਹਨਾਂ ਨੂੰ ਮੁੱਲ ਦਿੰਦੇ ਨਹੀਂ ਫਿਰ।
ਬਿਲਕੁਲ ਸਾਧ ਸੰਗਤ ਜੀ, ਇਹ ਇੱਕ ਚੈਲੰਜ ਹੈ, ਕਿਉਂਕਿ ਜਦੋਂ ਤੱਕ ਕਿਸੇ ਨੂੰ ਪ੍ਰਸ਼ਾਦਾ ਪਾਣੀ ਪੂਰਾ ਨਹੀਂ ਮਿਲੇਗਾ, ਉਪਜੀਵਕਾ ਪੂਰੀ ਨਹੀਂ ਹੋਏਗੀ, ਉਦੋਂ ਤੱਕ ਇਹ ਕਾਰਜ ਨਹੀਂ ਚੱਲੇਗਾ। ਅੱਜ ਸਾਡੀ ਕੌਮ ਨੂੰ ਚੰਗੇ ਵਿਦਵਾਨ, ਸੂਝਵਾਨ ਔਰ ਡੈਡੀਕੇਟਿਡ ਜਿਹੜੇ ਆ ਉਹ ਗੁਰੂ ਘਰ ਦੇ ਪ੍ਰਚਾਰਕ ਰਾਗੀ ਚਾਹੀਦੇ ਨੇ, ਜਿਹੜੇ ਕਿ ਸਿੱਖੀ ਦਾ ਪ੍ਰਚਾਰ ਕਰ ਸਕਣ। ਤੇ ਇਹਦੇ ਬਾਰੇ ਚ ਮੈਂ ਲਾਸਟ ਰਾਊਂਡ ਦੇ ਵਿੱਚ ਵੀਰਾਂ ਤੋਂ ਸਿਰਫ ਸੁਜੈਸ਼ਨ ਲੈਣੇ ਆ ਕਿ ਕੀ ਕੀ ਕੰਮ ਕੀਤੇ ਜਾਣ ਤਾਂ ਕਿ ਸਿੱਖੀ ਦਾ ਪ੍ਰਚਾਰ ਪ੍ਰਸਾਰ ਇਹ ਜਿਵੇਂ ਕਰਨਾ ਚਾਹੁੰਦੇ ਆ ਉਸੇ ਤਰ੍ਹਾਂ ਕੀਤਾ ਜਾਏ। ਸਮਾਂ ਸਾਨੂੰ ਜ਼ਿਆਦਾ ਇਜਾਜ਼ਤ ਨਹੀਂ ਦਿੰਦਾ ਤੇ ਸੰਖੇਪ ਦੇ ਵਿੱਚ ਮੈਂ ਥੋੜ੍ਹਾ ਜਿਹਾ ਇਹ ਜਾਣਾਂਗਾ। ਵੀਰ ਜੀ, ਕੀ ਸੁਜੈਸ਼ਨ ਦਓਗੇ ਆਪਣੀ ਕੌਮ ਨੂੰ ਜਿਹਦੇ ਨਾਲ ਜਿਹੜੇ ਗੁਰੂ ਘਰ ਦੇ ਰਾਗੀ ਜਥੇ ਨੇ, ਗ੍ਰੰਥੀ ਸਿੰਘ ਨੇ, ਕਥਾਵਾਚਕ ਨੇ, ਉਹ ਚੰਗੀ ਤਰ੍ਹਾਂ ਜਿਹੜਾ ਹੈ ਉਹ ਸੇਵਾਵਾਂ ਨਿਭਾ ਸਕਣ, ਉਹਨਾਂ ਦੀ ਰੁਜ਼ਗਾਰ ਦੀ ਪੂਰਤੀ ਵੀ ਹੋਵੇ ਤੇ ਉਹ ਕੌਮ ਲਈ ਵਧੀਆ ਵੀ ਕਰ ਸਕਣ? ਇਹੋ ਜਿਹੇ ਕੀ ਸੁਜੈਸ਼ਨ ਹੋ ਸਕਦੇ ਆ?
ਸੁਜੈਸ਼ਨ ਸੰਗਤ ਨੂੰ ਹੈ ਜੀ, ਜੋ ਸੰਗਤ, ਕਈ ਵਾਰ ਹੁੰਦਾ ਵੀ ਮਾਇਆ ਆਪਾਂ ਦਾਨ ਬਹੁਤ ਕਰਨੇ, ਪਰ ਦਾਨ ਗਲਤ ਹੱਥਾਂ ਵਿੱਚ ਚਲਾ ਜਾਂਦਾ। ਜਿੱਦਾਂ ਬੜੇ ਪੰਜਾਬ ਦੀ ਧਰਤੀ ਤੇ ਸੰਤ ਬਣ ਕੇ ਬੈਠੇ ਨੇ, ਉਹਨਾਂ ਦਾ ਹੋਰ ਜੇਬ ਭਰ ਕੇ ਉਹਨਾਂ ਨੂੰ ਵੱਡੀਆਂ ਵੱਡੀਆਂ ਗੱਡੀਆਂ ਦੇਈ ਜਾਂਦੇ ਆ। ਤੇ ਉਹੀ ਆਪਣੇ ਪਿੰਡ ਦੇ ਵਿੱਚ ਤੁਸੀਂ ਗ੍ਰੰਥੀ ਸਿੰਘ ਦੀ ਸੇਵਾ ਕਰੋ। ਗ੍ਰੰਥੀ ਸਿੰਘ ਸੂਝਵਾਨ ਰੱਖੋ, ਪਹਿਲੀ ਗੱਲ, ਜਿਹੜਾ ਕਥਾ ਕੀਰਤਨ ਸਵੇਰੇ ਸ਼ਾਮ ਬੱਚਿਆਂ ਨੂੰ ਸਿਖਾਵੇ ਵੀ, ਸੁਣਾਵੇ ਵੀ, ਗੁਰਬਾਣੀ ਸੰਥਿਆ ਵੀ ਕਰਾਵੇ, ਗ੍ਰੰਥੀ ਨੂੰ ਵੱਧ ਤੋਂ ਵੱਧ ਮਿਹਨਤ ਦਿੱਤੀ ਜਾਵੇ। ਜਿਹੜਾ ਮਾਇਆ ਆਪਾਂ ਬਾਹਰ ਦਾਨ ਕਰਨੇ ਆ, ਉਹ ਗ੍ਰੰਥੀ ਸਿੰਘ ਦੇ ਪਰਿਵਾਰ ਪਾਲੇ, ਗ੍ਰੰਥੀ ਸਿੰਘ ਦੇ ਬੱਚਿਆਂ ਨੂੰ ਪੜ੍ਹਾਓ। ਵੱਧ ਤੋਂ ਵੱਧ ਨਗਰਾਂ ਨੂੰ ਸਮਝਣ ਦੀ ਲੋੜ ਹੈ, ਸੰਗਤ ਨੂੰ।
ਜੀ।
ਪ੍ਰਚਾਰਕ ਤਾਂ ਹੀ ਸੁਧਰਨਗੇ ਜੇ ਸੰਗਤ ਸੁਧਰੇਗੀ। ਜੇ ਸੰਗਤ ਗਲਤ ਹੱਥਾਂ ਵਿੱਚ ਮਾਇਆ ਦੇਵੇਗੀ, ਜੀ, ਤੇ ਉਹ ਬਾਬੇ ਤੇ ਤੁਹਾਨੂੰ ਪਤਾ ਹੈ ਸੱਪ ਬਣ ਕੇ ਬੈਠੇ ਨੇ। ਵਿਦੇਸ਼ਾਂ ਵਿੱਚ ਵੀ ਆ ਕੇ ਧਰਤੀ ਖਰੀਦ ਕੇ ਇੱਥੇ ਆਪਣੇ ਗੁਰਦੁਆਰਾ ਅਲੱਗ ਬਣਾ ਰਹੇ ਨੇ, ਪੰਜਾਬ 'ਚ ਅਲੱਗ ਡੇਰੇ ਚੱਲਦੇ ਨੇ, ਜਹਾਜ਼ਾਂ ਤੇ ਆਉਂਦੇ ਨੇ, ਜਹਾਜ਼ਾਂ ਤੇ ਜਾਣਾ ਅਲੱਗ ਉਹਨਾਂ ਨੇ, ਵੱਡੀਆਂ ਵੱਡੀਆਂ ਗੱਡੀਆਂ, ਤੇ ਗ੍ਰੰਥੀ ਸਿੰਘ ਪੰਜਾਬ 'ਚ ਉੱਥੇ ਉਹੀ ਸਾਈਕਲ ਤੇ ਘੁੰਮ ਰਿਹਾ ਵਿਚਾਰਾ। ਇਹੀ ਬੇਨਤੀ ਹੈ, ਨਗਰਾਂ ਦੇ ਸਰਪੰਚ ਜੋ ਪ੍ਰਧਾਨ ਬਣੇ, ਨੰਬਰਦਾਰ ਬਣੇ ਨੇ, ਉਹ ਆਪਣੇ ਪਿੰਡ ਦੇ ਗ੍ਰੰਥੀ ਦੀ ਸੰਭਾਲਣਾ ਜ਼ਰੂਰ ਕਰਨ।
ਬਹੁਤ ਵਧੀਆ ਜੀ ਵੀਰ ਜੀ, ਇਸ ਦੇ ਨਾਲ ਹੀ ਤੁਸੀਂ ਸਾਨੂੰ ਸਮਾਂ ਦਿੱਤਾ। ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਤੁਸੀਂ ਸਮਾਂ ਦੇ ਕੇ ਆਪਣੀ ਵਿਚਾਰਾਂ ਦੀ ਸਾਂਝ ਸਾਡੇ ਨਾਲ ਪਾਉਂਦੇ ਰਹੋਗੇ। ਇਹ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣ ਲਈ ਆਪ ਜੀ ਦਾ ਤਹਿ ਦਿਲੋਂ ਧੰਨਵਾਦ। ਸਾਧ ਸੰਗਤ ਜੀ, ਇਹ ਸਨ Gurdwara Sikh Association Brantford Canada ਦੇ ਰਾਗੀ ਸਿੰਘ ਭਾਈ ਸਾਧ ਸਿੰਘ ਜੀ, ਨਾਲ ਸਨ ਭਾਈ ਰਾਜ ਸਿੰਘ ਜੀ ਜੋ ਇੱਥੇ ਹੈੱਡ ਗ੍ਰੰਥੀ ਸੇਵਾ ਨਿਭਾ ਰਹੇ ਨੇ, ਨਾਲ ਹੀ ਸਨ ਵੀਰ ਕਮਲਜੀਤ ਸਿੰਘ ਜੀ ਜਿਹੜੇ ਰਾਗੀ ਸਿੰਘ ਨੇ ਤੇ ਨਾਲ ਹੀ ਵੀਰ ਰਘਬੀਰ ਸਿੰਘ ਜੀ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਅੱਗੇ ਤੋਂ ਕਿਸੇ ਹੋਰ ਸ਼ਖਸੀਅਤ ਨੂੰ ਲੈ ਕੇ ਪ੍ਰੋਗਰਾਮ ਖਾਸ ਮੁਲਾਕਾਤ ਵਿੱਚ ਆਪ ਜੀ ਦੇ ਰੂਬਰੂ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਦਾਸਰਿਆਂ ਨੂੰ ਗੁਰੂ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।